ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਵਿੱਚ। ਜਿਹੜੇ ਇਸ ਚੈਨਲ ਤੇ ਨਵੇਂ ਨੇ ਜਾਂ ਇਸ ਚੈਨਲ ਨੂੰ ਪਹਿਲਾਂ ਤੋਂ ਦੇਖ ਰਹੇ ਨੇ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਨਵੇਂ ਵੀਰਾਂ ਲਈ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਆਉਣ ਵਾਲੀ ਹਰ ਵੀਡੀਓ ਉਹਨਾਂ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਵੇ। ਆਪਣਾ ਜਿਹੜਾ ਅੱਜ ਦਾ ਟੌਪਿਕ ਹੈ ਜੀ, ਉਹ ਪੀ ਐਸ ਟੈੱਟ ਗ੍ਰੇਸ ਅੰਕਾਂ ਦੀ ਜਿਹੜੀ ਪਟੀਸ਼ਨ ਦੀ ਕਾਰਵਾਈ ਦੇ ਵਿੱਚ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਚੰਡੀਗੜ੍ਹ ਹਾਈ ਕੋਰਟ ਵਿੱਚ ਜਿਹੜੇ ਹਿੰਮਤ ਅਨਮੋਲ ਜੀ ਦੁਆਰਾ ਪੀ ਐਸ ਟੈੱਟ ਗ੍ਰੇਸ ਅੰਕਾਂ ਲਈ ਜਿਹੜੀ ਪਟੀਸ਼ਨ ਦਾਇਰ ਕੀਤੀ ਗਈ ਸੀ, ਇਕੱਤੀ ਜੁਲਾਈ ਦੋ ਹਜ਼ਾਰ ਅਠਾਰਾਂ ਨੂੰ ਜੋ ਉਹਦੀ ਉਸ ਵਿੱਚ ਸੁਣਵਾਈ ਹੋਈ ਸੀ, ਉਸ ਦੀ ਹੁਣ ਅਗਲੀ ਸੁਣਵਾਈ ਕੀ ਹੈ, ਸਤਾਰਾਂ ਅਗਸਤ ਦੋ ਹਜ਼ਾਰ ਅਠਾਰਾਂ ਪੈ ਗਈ ਹੈ। ਇਸ ਦੇ ਬਾਰੇ ਵਿੱਚ ਸਾਡੀ ਹਿੰਮਤ ਅਨਮੋਲ ਜੀ ਨਾਲ ਗੱਲਬਾਤ ਹੋਈ। ਉਹਨਾਂ ਨੇ ਦੱਸਿਆ ਕਿ ਸਾਡਾ ਆਦੇਸ਼ ਹੈ ਬੋਰਡ ਅਤੇ ਯੂਨੀਵਰਸਿਟੀ ਵੱਲੋਂ ਹੋਈ ਗਲਤੀ ਲਈ ਜਲਦੀ ਤੋਂ ਜਲਦੀ ਮਾਨਯੋਗ ਹਾਈ ਕੋਰਟ ਵੱਲੋਂ ਬੋਰਡ ਨੂੰ ਨੋਟਿਸ ਜਾਰੀ ਹੋਵੇ ਅਤੇ ਪ੍ਰੀਖਿਆਰਥੀ ਹੈ, ਜਿਹੜੇ ਵਿਦਿਆਰਥੀ ਹੈ, ਉਹਨਾਂ ਨੂੰ ਇਨਸਾਫ ਮਿਲੇ। ਹਿੰਮਤ ਜੀ ਨੇ ਇਹ ਵੀ ਕਿਹਾ ਕਿ ਅਧਿਆਪਕ ਚੰਗੇ ਸਮਾਜ ਦੀ ਨੀਂਹ ਰੱਖਦੇ ਹੈ ਅਤੇ ਹੋਣ ਵਾਲੇ ਅਧਿਆਪਕਾਂ ਨਾਲ ਨਾਇਨਸਾਫੀ ਕਿਸੇ ਕੀਮਤ 'ਤੇ ਬਰਦਾਸ਼ਤ ਨਹੀਂ ਹੋਵੇਗੀ, ਭਾਵੇਂ ਵਕਤ ਲੱਗ ਜਾਵੇ। ਸਾਨੂੰ ਪੂਰਾ ਭਰੋਸਾ ਹੈ ਜੀ, ਅਸੀਂ ਵਿਦਿਆਰਥੀਆਂ ਨੂੰ, ਪ੍ਰੀਖਿਆਰਥੀਆਂ ਨੂੰ ਮਾਨਯੋਗ ਹਾਈ ਕੋਰਟ ਵੱਲੋਂ ਇਨਸਾਫ ਜ਼ਰੂਰ ਦਿਵਾਵਾਂਗੇ ਅਤੇ ਇਨਸਾਫ ਮਿਲੇਗਾ। ਬਾਕੀ ਗ੍ਰੇਸ ਅੰਕਾਂ ਲਈ ਪਈ ਪਟੀਸ਼ਨ ਬਾਰੇ ਤੁਸੀਂ ਹਿੰਮਤ ਅਨਮੋਲ ਜੀ ਨਾਲ, ਜਿਹੜਾ ਨੰਬਰ ਹੈ ਜੀ ਸਕਰੀਨ 'ਤੇ ਫਲੈਸ਼ ਹੋ ਰਿਹਾ ਹੈ, ਪਚਾਨਵੇਂ ਨੌ ਸੌ ਵੀਹ ਪੰਜਾਹ ਤਿੰਨ ਸੌ ਚਾਲੀ, nine five nine two zero five zero three four zero, ਇਸ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਰਾਬਤਾ ਕਾਇਮ ਕਰ ਸਕਦੇ ਹੋ ਤਾਂ ਜੋ ਤੁਹਾਨੂੰ ਪਟੀਸ਼ਨ ਦੀ ਫੁੱਲ ਜਾਣਕਾਰੀ ਮਿਲ ਜਾਵੇ, ਕਦ ਤੱਕ ਸਾਨੂੰ ਗ੍ਰੇਸ ਅੰਕ, ਜਿਹੜੀ grace marks ਦੋ ਹਜ਼ਾਰ ਸਤਾਰਾਂ ਦਾ ਜਿਹੜਾ ਪੀ ਐਸ ਟੈੱਟ ਹੋਇਆ ਸੀ, ਉਹਦੇ ਮਿਲ ਜਾਣਗੇ ਜੀ। ਵੀਡੀਓ ਨੂੰ ਦੇਖਣ ਲਈ ਸ਼ੁਕਰੀਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਜੋ ਵੀ ਵਿਦਿਆਰਥੀ ਦੇਰ ਹੋਣ ਕਰਕੇ ਪਟੀਸ਼ਨ ਦਾ ਹਿੱਸਾ ਨਹੀਂ ਬਣ ਸਕੇ, ਉਹਨਾਂ ਤੱਕ, ਜੋ ਪਟੀਸ਼ਨ ਦਾ ਹਿੱਸਾ ਨਹੀਂ ਬਣ ਸਕੇ, ਉਹਨਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾਓ ਤਾਂ ਜੋ ਉਹਨਾਂ ਦਾ ਫਾਇਦਾ ਹੋ ਜਾਵੇ, ਤਾਂ ਕਿ ਜਿਹੜੀ ਗ੍ਰੇਸ ਪਟੀਸ਼ਨ ਹੈ ਉਹ ਰਹਿੰਦੇ ਸਮੇਂ ਤੱਕ ਸਾਰੇ ਹੀ ਸਿੱਖਿਆਰਥੀ, ਸਾਰੇ ਹੀ ਵਿਦਿਆਰਥੀ ਆਪਣੀ ਪਾ ਦੇਣ ਜੀ। ਉਸ ਲਈ ਇਸ ਨੰਬਰ 'ਤੇ ਕੰਟੈਕਟ ਜ਼ਰੂਰ ਕਰਿਓ ਜੀ ਜਿਹੜਾ ਸਕਰੀਨ 'ਤੇ ਫਲੈਸ਼ ਹੋ ਰਿਹਾ ਜੀ। ਵੀਡੀਓ ਨੂੰ ਦੇਖਣ ਲਈ ਇੱਕ ਵਾਰ ਫੇਰ ਜੀ ਬਹੁਤ ਬਹੁਤ ਧੰਨਵਾਦ ਜੀ। ਨੈਕਸਟ information ਲਈ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। Thank you so much.